ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਲਾਡੋਵਾਲ ਖੇਤਰ ਵਿੱਚ ਹੋਏ ਮੁਕਾਬਲੇ ਤੋਂ ਬਾਅਦ ਪਾਕਿਸਤਾਨੀ ਆਈਐਸਆਈ ਸਮਰਥਿਤ ਇੱਕ ਵੱਡੇ ਬਹੁ ਰਾਜਕੀ ਗੈਂਗਸਟਰ ਟੈਰਰ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ। ਸੀਪੀ ਸਵਪਨ ਸ਼ਰਮਾ ਜੀ ਨੇ ਖੁਲਾਸਾ ਕੀਤਾ ਕਿ ਗੋਲੀਬਾਰੀ ਵਿੱਚ ਜ਼ਖਮੀ ਹੋਏ ਦੋਵੇਂ ਦੋਸ਼ੀ ਦੀਪਕ ਉਰਫ ਦੀਪੂ ਅਤੇ ਰਾਮ ਲਾਲ, ਪਾਕਿਸਤਾਨ ਆਧਾਰਿਤ ਹੈਂਡਲਰ ਜਸਵੀਰ ਉਰਫ ਚੌਧਰੀ ਵੱਲੋਂ ਗ੍ਰਨੇਡ ਹਮਲਾ ਕਰਨ ਲਈ ਭੇਜੇ ਗਏ ਆਪਰੇਟਿਵ ਸਨ। ਇਹ ਦੋਵੇਂ ਦੋਸ਼ੀ ਰਾਜਸਥਾਨ ਤੋਂ ਲੁਧਿਆਣਾ ਆਏ ਸਨ ਅਤੇ ਪਿਛਲੇ 2 ਦਿਨਾਂ ਤੋਂ ਇੱਥੇ ਰਹਿ ਕੇ ਹਮਲੇ ਦੀ ਯੋਜਨਾ ਬਣਾ ਰਹੇ ਸਨ। ਸੀਪੀ ਸ਼ਰਮਾ ਨੇ ਇਸ ਰੁਝਾਨ ਨੂੰ ਖਤਰਨਾਕ ਦੱਸਿਆ, ਜਿਸ ਵਿੱਚ ਪਾਕਿਸਤਾਨ ਆਧਾਰਿਤ ਹੈਂਡਲਰ ਪਛਾਣ ਤੋਂ ਬਚਣ ਲਈ ਦੂਜੇ ਰਾਜਾਂ ਦੇ ਅਪਰਾਧੀਆਂ ਨੂੰ ਪੰਜਾਬ ਵਿੱਚ ਅੱਤਵਾਦੀ ਗਤੀਵਿਧੀਆਂ ਲਈ ਵਰਤ ਰਹੇ ਨੇ। ਇਸ ਕਾਰਵਾਈ ਵਿੱਚ ਲੁਧਿਆਣਾ ਕਮਿਸ਼ਨਰੇਟ ਪੁਲਿਸ ਨੇ ਕਾਊਂਟਰ ਇੰਟੈਲੀਜੈਂਸ ਯੂਨਿਟ ਨਾਲ ਮਿਲ ਕੇ ਪਹਿਲਾਂ ਤਿੰਨ ਦੋਸ਼ੀਆਂ, ਫਿਰੋਜ਼ਪੁਰ ਦੇ ਸ਼ਮਸ਼ੇਰ ਸਿੰਘ, ਹਰਿਆਣਾ ਦੇ ਅਜੇ ਅਤੇ ਬਿਹਾਰ ਦੇ ਹਰਸ਼ ਕੁਮਾਰ ਓਝਾ ਨੂੰ ਗ੍ਰਿਫਤਾਰ ਕਰਕੇ ਮੋਡਿਊਲ ਤੋੜਿਆ ਸੀ। ਹੁਣ ਤੱਕ ਕੁੱਲ ਪੰਜ ਗ੍ਰਿਫਤਾਰ ਦੋਸ਼ੀਆਂ ਕੋਲੋਂ ਦੋ 86 ਪੀ ਚੀਨੀ ਹੈਂਡ ਗ੍ਰਨੇਡ, 5.30 ਬੋਰ ਦੇ ਪਿਸਤੌਲ ਅਤੇ ਲਗਭਗ 40 ਜੋੜ ਦਾ ਨਿਸ਼ਾਨ ਜ਼ਿੰਦਾ ਰੌਂਦ ਬਰਾਮਦ ਕੀਤੇ ਗਏ ਨੇ। ਲਾਰੈਂਸ ਬਿਸ਼ਨੋਈ ਗੈਂਗ ਨਾਲ ਜੁੜਿਆ ਇਹ ਮੋਡਿਊਲ ਸਰਕਾਰੀ ਇਮਾਰਤਾਂ ਅਤੇ ਸੰਵੇਦਨਸ਼ੀਲ ਥਾਵਾਂ ਨੂੰ ਨਿਸ਼ਾਨਾ ਬਣਾਉਣ ਲਈ ਗ੍ਰਨੇਡ ਵਰਤਣ ਦੀ ਯੋਜਨਾ ਬਣਾ ਰਿਹਾ ਸੀ। ਗ੍ਰਿਫਤਾਰ ਕੀਤੇ ਗਏ ਹਰਸ਼ ਓਝਾ ਦੀ ਪੁੱਛਗਿੱਛ ਤੋਂ ਪਤਾ ਲੱਗਾ ਕਿ ਉਹ ਗ੍ਰਨੇਡ ਸੁੱਟਣ ਵਿੱਚ ਮਾਹਰ ਹੈ ਅਤੇ ਉਸ ਨੂੰ ਵੀ ਪੰਜਾਬ ਵਿੱਚ ਹਮਲਾ ਕਰਨ ਲਈ ਕਿਹਾ ਗਿਆ ਸੀ। ਇੱਕ ਹੋਰ ਗ੍ਰਿਫਤਾਰ ਦੋਸ਼ੀ ਅਜੇ ਦਾ ਸਬੰਧ ਪਵਨ, ਲਾਰੈਂਸ ਬਿਸ਼ਨੋਈ ਗੈਂਗ ਦੇ ਹੈਰੀ ਦਾ ਭਰਾ, ਜਿਸ ਨੇ ਮੁੰਬਈ 'ਚ ਸਲਮਾਨ ਖਾਨ ਦੇ ਘਰ ਤੇ ਫਾਇਰਿੰਗ ਕੀਤੀ ਸੀ, ਨਾਲ ਦੱਸਿਆ ਗਿਆ ਹੈ। ਇਸ ਸਬੰਧ ਵਿੱਚ ਥਾਣਾ ਜੋਧੇਵਾਲ ਅਤੇ ਥਾਣਾ ਲੱਦੋਵਾਲ ਵਿੱਚ ਭਾਰਤੀ ਨਿਆਂ ਸੰਹਿਤਾ ਅਤੇ ਆਰਮਜ਼ ਐਕਟ ਦੀਆਂ ਧਾਰਾਵਾਂ ਤਹਿਤ ਦੋ ਵੱਖ-ਵੱਖ ਐਫਆਈਆਰ ਦਰਜ ਕੀਤੀਆਂ ਗਈਆਂ ਨੇ।
ਕੱਲ ਰਾਤ ਨੂੰ ਬਰੀਫਲੀ ਤੁਹਾਨੂੰ ਮੌਕੇ ਤੇ ਬਰੀਫ ਕੀਤਾ ਸੀਗਾ। ਬੇਸਿਕਲੀ ਇਹ ਟੈਰਰ ਮੋਡਿਊਲ ਜਿਹੜਾ ਹੈ, ਆਪਰੇਟ ਜਿਹੜਾ ਇਨਸਾਨ ਕਰ ਰਿਹਾ ਸੀਗਾ, ਉਹ ਪਾਕਿਸਤਾਨ ਬੈਠਾ ਹੈ, ਠੀਕ ਹੈ ਜੀ। ਵਰਚੁਅਲ ਨੰਬਰ ਚਲਾ ਰਿਹਾ ਸੀਗਾ and he was constantly in touch with many, many members, many. ਜਿਹੜਾ ਸ਼ਮਸ਼ੇਰ ਫੜਿਆ ਹੈ ਆਪਾਂ, ਉਹ ਓਰੀਜਨਲੀ ਫਿਰੋਜ਼ਪੁਰ ਦਾ ਰਹਿਣ ਵਾਲਾ ਹੈ। ਇੱਥੇ ਆਪਣੀ ਭੈਣ ਦੇ ਕੋਲ ਰਹਿੰਦਾ ਸੀਗਾ, ਨਸ਼ੇ ਕਰਦਾ ਸੀਗਾ। ਇਹਨੂੰ ਇੱਕ ਬੰਦਾ ਹੈ, ਉਹ ਵੀ ਫਿਰੋਜ਼ਪੁਰ ਦਾ ਰਹਿਣ ਵਾਲਾ, ਉਹਨੇ ਟੱਚ ਕਰਾਇਆ ਜਿਹੜਾ ਪਾਕਿਸਤਾਨ ਹੈਂਡਲਰ ਜਿਹੜਾ ਬੈਠਾ ਹੈ, ਪਾਕਿਸਤਾਨ ਪਾਕ ਆਈਐਸਆਈ ਦਾ, ਨੰਬਰ 1। ਨੰਬਰ 2, ਜਦ ਇਹਨੂੰ ਹੈਂਡ ਗ੍ਰਨੇਡਸ ਮਿਲ ਗਏ ਤੇ ਐਟ the same time ਉਹਨੇ ਟਾਸਕ ਕੀਤਾ, ਇਹ ਮੁਕਰ ਗਿਆ ਕਿ ਜੀ ਮੈਂ ਨਹੀਂ ਫੇਂਕ ਸਕਦਾ। ਰੇਕੀ ਵਗੈਰਾ ਕਰ ਚੁੱਕਿਆ ਸੀਗਾ ਇਹ, ਬਟ ਐਨ ਮੌਕੇ ਤੇ ਇਹ ਮੁਕਰ ਗਿਆ ਕਿ ਸ਼ਮਸ਼ੇਰ ਕਿ ਮੈਂ ਨਹੀਂ ਫੇਂਕ ਸਕਦਾ। ਜਿਹੜਾ ਪਾਕਿਸਤਾਨ ਬੈਠਾ ਬੰਦਾ ਹੈ, ਉਹਨੇ ਇੱਕ ਹੋਰ ਬੰਦੇ ਨੂੰ ਟੱਚ ਕੀਤਾ ਜਿਹੜਾ ਬਿਹਾਰ ਦਾ ਰਹਿਣ ਵਾਲਾ ਹੈ।
ਛੋਟੀ ਉਮਰ ਦਾ ਲੜਕਾ ਹੈ, 19-20 ਸਾਲ ਹੈ ਉਹਦੀ ਉਮਰ ਹੈ। ਭੋਜਪੁਰ ਡਿਸਟ੍ਰਿਕਟ ਦਾ ਇੱਕ ਪਿੰਡ ਹੈ, ਉੱਥੇ ਬਿਲੋਂਗ ਕਰਦਾ ਹੈ। ਤੇ ਉਹਨੂੰ ਕਿਹਾ ਕਿ ਤੂੰ ਟ੍ਰੇਨ ਤੋਂ ਇੱਥੇ ਆ ਜਾ ਜੀ। ਔਰ ਉਹ ਪਹਿਲਾਂ ਵੀ ਇਦਾਂ ਦੀ ਵਾਰਦਾਤਾਂ ਕਰ ਚੁੱਕਿਆ ਹੈ, ਗੋਲੀਆਂ ਵੀ ਚਲਾ ਚੁੱਕਿਆ। ਉਹਦਾ ਕ੍ਰਿਮੀਨਲ ਬੈਕਗ੍ਰਾਉਂਡ ਜਿਹੜਾ ਹੈ, ਸ਼ਾਮ ਤੱਕ ਸਾਡੇ ਕੋਲ ਆ ਜਾਏਗਾ। ਤੀਜਾ ਬੰਦਾ ਜਿਹੜਾ ਫੜਿਆ ਆਪਾਂ, ਜਿਹੜਾ ਹਰਿਆਣੇ ਦਾ ਫਤਿਹਾਬਾਦ ਦਾ ਰਹਿਣ ਵਾਲਾ ਹੈ, ਅਜੇ ਜਿਹਦਾ ਨਾਂ ਹੈ। ਤੇ ਇਹ ਉਹ ਬੰਦਾ ਹੈ ਜਿਹੜਾ ਉੱਥੇ ਹੈਂਡ ਗ੍ਰਨੇਡ ਰੱਖ ਕੇ ਆਇਆ ਸੀਗਾ, ਜਿਹੜਾ ਸ਼ਮਸ਼ੇਰ ਨੇ ਚੱਕਣਾ ਸੀ। ਆਪਸ ਵਿੱਚ ਇਹ ਦੋਨੋਂ ਨਹੀਂ ਜਾਣਦੇ ਸੀਗੇ ਇੱਕ ਦੂਜੇ ਨੂੰ, ਲੇਕਿਨ ਜਿਹੜਾ ਪਾਕ ਬੇਸਡ ਹੈਂਡਲਰ ਹੈ, ਉਹ ਉਨ ਸਭ ਨਾਲ ਡਾਇਰੈਕਟ ਇਨ ਟੱਚ ਸੀਗਾ। ਕਾਲਿੰਗ ਰੋਜ਼ ਹੋ ਰਹੀ ਸੀਗੀ ਇਹਨਾਂ ਦੀ। We have got all the details. ਕਿਵੇਂ ਇਹਨੂੰ ਆਪਰੇਟ ਕਰਨਾ ਹੈ, ਉਹ ਵੀ ਇਹਨੇ ਉਹਨਾਂ ਨੂੰ YouTube ਤੋਂ ਡਾਊਨਲੋਡ ਕਰਕੇ ਦੱਸਿਆ। ਫਿਰ ਕਿੱਥੇ ਕਿੱਥੇ ਰੈਕੀ ਕੀਤੀ ਇਹਨਾਂ ਨੇ, ਉਹਦੀ ਵੀਡੀਓਜ਼ ਵੀ ਇਹਨਾਂ ਨੇ ਬਣਾਈਆਂ ਹੋਈਆਂ, ਉਹ ਵੀ ਸਾਡੇ ਕਬਜ਼ੇ 'ਚ। ਤੇ ਲਾਸਟਲੀ ਜਦ ਇਹ ਫੜਿਆ ਗਿਆ ਬਿਹਾਰ ਵਾਲਾ, ਇਹਨੇ ਜਿਹੜਾ ਬਾਹਰ ਪਾਕਿਸਤਾਨ ਬੈਠਾ ਬੰਦਾ ਹੈ, ਇਹਨੇ ਟੱਚ ਕੀਤਾ ਦੋ ਹੋਰ ਬੰਦਿਆਂ ਨਾਲ ਜਿਹੜੇ ਰਾਜਸਥਾਨ ਦੇ ਰਹਿਣ ਵਾਲੇ ਹੈ ਕਿ ਤੁਸੀਂ ਇੱਥੇ ਆਓ, ਫਲਾਣਾ ਫਲਾਣਾ ਬੰਦਾ ਤੁਹਾਨੂੰ ਹੈਂਡ ਗ੍ਰਨੇਡ ਜਿਹੜਾ ਹੈ ਉਹ ਸਪਲਾਈ ਕਰੇਗਾ ਜੀ, ਕਿੱਥੇ ਰੱਖੇ ਜਾਏਗਾ ਤੇ ਫਲਾਨੀ ਫਲਾਨੀ ਜਗ੍ਹਾ ਤੇ ਤੁਸੀਂ ਰੈਕੀ ਕੀਤੀ ਹੋਈ ਹੈ, ਤੁਸੀਂ ਖੁਦ ਕਰਨੀ ਖੁਦ ਕਰ ਲਓ। ਤੋ ਇਸ ਤਰ੍ਹਾਂ ਤੁਸੀਂ ਇਹ ਗ੍ਰਨੇਡ ਜਿਹੜੇ ਹੈ ਡ੍ਰੌਪ ਕਰਨੇ ਹੈ। ਮੇਨ ਏਮ ਜਿਹੜਾ ਸੀਗਾ to inflict damage, law enforcement agency the morale ਲੋ ਕਰਨ ਲਈ, ਲੋਕਾਂ 'ਚ ਭੈ ਪੈਦਾ ਕਰਨ ਲਈ, ਸਟੇਟ ਦਾ ਮਾਹੌਲ ਖਰਾਬ ਕਰਨ ਲਈ। ਇਹ ਸੀਗੀ ਬੇਸਿਕ ਬਰੀਫਿੰਗ। ਹੁਣ ਤੁਸੀਂ ਕੁਐਸਚਨ ਪੁੱਛੋ ਮੈਨੂੰ।
ਸਰ, ਕਿਹੜੇ ਕਿਹੜੇ ਏਰੀਆ 'ਚ ਇਹਨਾਂ ਨੇ ਇੱਥੇ?
That I will not, ਮੈਂ ਏਰੀਆਜ਼ ਮੈਂ ਫਿਰ ਦੱਸ ਰਿਹਾ ਜੀ, ਇੱਥੇ ਦੇ ਏਰੀਆਜ਼, ਕਿਸੇ ਹੋਰ ਸ਼ਹਿਰ ਦੇ ਵੀ ਏਰੀਆ ਸੀਗੇ। I will not disclose that. ਮੈਨੂੰ ਦੁਬਾਰਾ
ਸਰ, ਇਹਨਾਂ ਨੂੰ ਕੀਰਤਨ, ਨਗਰ ਕੀਰਤਨ ਜਿਹੜਾ ਆ ਰਿਹਾ, ਉਹ ਟਾਰਗੇਟ ਤਾਂ ਨਹੀਂ ਸੀ ਨਗਰ
ਗਵਰਨਮੈਂਟ ਬਿਲਡਿੰਗ, ਪੁਲਿਸ ਦੇ
ਜੀ।
ਕੀਰਤਨ, ਜਿਹੜਾ ਨਗਰ ਕੀਰਤਨ ਆ ਰਿਹਾ ਸੀ?
ਨਹੀਂ, ਨਗਰ ਕੀਰਤਨ ਨਹੀਂ ਸੀ।
ਸਰ, ਪੁਲਿਸ ਸਟੇਸ਼ਨ ਜਾਂ ਪੁਲਿਸ ਬਿਲਡਿੰਗ ਵੀ ਟਾਰਗੇਟ ਸੀ?
ਨਹੀਂ, ਨਹੀਂ, ਗਵਰਨਮੈਂਟ ਬਿਲਡਿੰਗਸ, ਪੁਲਿਸ ਬਿਲਡਿੰਗਸ ਤੇ ਇਹ ਹਮੇਸ਼ਾ ਟਾਰਗੇਟ ਤੇ ਰਹੀਆਂ, ਕੋਈ ਸਪੈਸੀਫਿਕ ਨਹੀਂ ਸੀਗਾ ਜੀ।
ਗਵਰਨਮੈਂਟ ਬਿਲਡਿੰਗ ਦੀ ਗੱਲ ਕਰੀਏ।
ਸਰ, ਬੇਸਿਕਲੀ ਲੁਧਿਆਣਾ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ ਹੈ?
ਮੈਂ ਤੁਹਾਨੂੰ ਫਿਰ ਕਹਿ ਰਿਹਾ ਜੀ, it was not only Ludhiana ਜੀ, there were other cities also.
ਜਿਹੜੇ ਰਾਜਸਥਾਨ ਦੇ ਦੋ ਬੰਦੇ ਪਕੜੇ, ਉਹ ਕਿਹੜੇ ਨੇ?
ਉਹ ਉਹੀ ਦੋ ਬੰਦੇ ਜਿਨ੍ਹਾਂ ਦੇ ਨਾਲ ਮੁਕਾਬਲਾ ਹੋਇਆ ਕੱਲ੍ਹ ਰਾਤ ਨੂੰ ਜੀ।
ਸਰ, ਸਲਮਾਨ ਖਾਨ ਵਾਲਾ ਕੋਈ ਲਿੰਕ ਹੈ ਜੀ?
ਉਹ ਵੀ ਮੈਂ ਤੁਹਾਨੂੰ ਦੱਸਦਾ। ਜਿਹੜੇ ਬੰਦੇ ਜਿਹੜੇ ਫੜੇ ਆ, ਉਹਦੇ 'ਚ ਇੱਕ ਬੰਦਾ ਤਾਂ ਬਹੁਤ ਕ੍ਰਿਟੀਕਲ ICU 'ਚ ਹੈ ਤੇ ਵਿੱਚ ਵਿੱਚ ਕੋਮਾ 'ਚ ਵੀ ਜਾ ਰਿਹਾ ਉਹ। ਤਿੰਨ, ਇੱਕ ਮਿੰਟ, ਇੱਕ ਮਿੰਟ, ਹਾਂ, ਤਿੰਨ ਗੋਲੀਆਂ ਲੱਗੀਆਂ ਉਹਦੀ, ਇੱਕ ਛਾਤੀ ਤੇ ਲੱਗੀ ਹੈ, ਇੱਕ ਪੇਟ 'ਚ ਲੱਗੀ ਹੈ ਤੇ ਇੱਕ ਹਿਪ ਜੁਆਇੰਟ ਤੇ ਲੱਗੀ ਹੈ ਗੋਲੀ। ਜਿਹੜਾ ਦੂਜਾ ਬੰਦਾ ਹੈ, ਉਹਦੇ ਵੀ ਹਿੱਪ ਦੇ ਨੇੜੇ ਤੇੜੇ ਗੋਲੀ ਲੱਗੀ। ਜਿਹੜਾ ਸਲਮਾਨ ਖਾਨ ਦਾ ਲਿੰਕ ਹੈ, ਜਿਹੜਾ ਅਜੇ ਹੈ, ਜਿਹੜਾ ਗ੍ਰਨੇਡ ਰੱਖ ਕੇ ਆਇਆ ਸੀਗਾ ਇੱਥੇ ਸਾਡੇ, ਜਿੱਥੋਂ ਆਪਾਂ ਰਿਕਵਰ ਕੀਤੇ ਹੈ, ਹਰਿਆਣਾ ਤੋਂ ਚੱਲ ਕੇ ਰੱਖ ਕੇ ਆਇਆ ਸੀਗਾ, ਉਹਦਾ ਟੱਚ ਜਿਹੜਾ ਪਾਕਿਸਤਾਨ ਕਰਾਉਣ ਵਾਲਾ ਬੰਦਾ ਜਿਹੜਾ ਹੈ, ਉਹਦਾ ਨਾਂ ਹੈ ਪਵਨ। Pawan is the brother of the person ਜਿਹਨੇ ਤਿੰਨ ਚਾਰ ਬੰਦੇ ਜਿਹੜੇ ਫੜੇ ਗਏ ਸੀ ਉਸ ਮੋਡਿਊਲ 'ਚ, ਜਿਨ੍ਹਾਂ ਨੇ ਸਲਮਾਨ ਖਾਨ ਤੇ ਗੋਲੀਆਂ ਚਲਾਈਆਂ ਸੀ, ਉਹਦੇ ਘਰ ਤੇ ਫਾਇਰਿੰਗ ਕੀਤੀ ਸੀ। ਤੇ ਬਿਸ਼ਨੋਈ ਗੈਂਗ ਦਾ ਵੀ ਇਹਦੇ 'ਚ ਇੱਕ ਐਂਗਲ ਆ ਰਿਹਾ ਹੈ।
ਸਰ, ਇਹ ਫੌਜਾ ਕਦੀ ਅਰੈਸਟ ਹੋਇਆ? ਉਹਦੀ ਕ੍ਰਿਮੀਨਲ ਬੈਕਗ੍ਰਾਉਂਡ ਹੈਗੀ ਹੈ?
ਹਾਂਜੀ, ਕ੍ਰਿਮੀਨਲ ਬੈਕਗ੍ਰਾਉਂਡ ਹੈ, ਤਿੰਨ ਚਾਰ ਪਰਚੇ ਇਹਦੇ ਤੇ ਦਰਜ ਹੈ।
ਬੇਲ ਤੇ ਹੈਗਾ ਜਾਂ ਬੇਲ ਤੇ ਹੈਗਾ ਸਰ?
ਹਾਂਜੀ। ਹਾਂ, ਇਹ ਬਿਲਕੁਲ।
ਇਹਨਾਂ ਦੇ ਹੋਰ ਵੀ ਕੋਈ ਮੈਂਬਰ ਹੈਗੇ ਨੇ ਜੀ ਇਹਨਾਂ ਦੇ ਨਾਲ ਜੁੜੇ?
ਜੀ।
ਕੋਈ ਹੋਰ ਵੀ ਮੈਂਬਰ ਪੰਜਾਬ 'ਚ ਹੈਗੇ ਨੇ
ਹਾਂ,
ਇਹਨਾਂ ਦਾ ਨੈਟਵਰਕ
ਮੈਂ ਸਟਾਰਟਿੰਗ 'ਚ ਕਹਿਤਾ ਸੀਗਾ ਤੁਹਾਨੂੰ ਕਿ ਕਾਫੀ ਲੰਬੀ ਲਿਸਟ ਹੈ ਜੀ। ਇਹ ਪੰਜਾਬ ਦੇ ਬਜਾਏ ਬਾਕੀ ਸਟੇਟਸ ਤੇ ਜ਼ਿਆਦਾ ਹੈ ਜੀ। ਇਹ ਨਿਆ ਟ੍ਰੈਂਡ ਜਿਹੜਾ ਹੈ, this is the important thing to brief ਕਿ ਇੱਕ ਮਿੰਟ, ਇੱਕ ਮਿੰਟ।
ਇਹ ਤੇ ਛੁਪ ਛੁਪੇ ਵੀ ਪ੍ਰਦੇਸ਼
ਹਾਂਜੀ।
ਨਿਆ ਟ੍ਰੈਂਡ ਜਿਹੜਾ ਹੈ ਉਹ ਇਹ ਹੈ ਕਿ Pak based ISI, they are not only ਜੋ ਫੁੱਟ ਸੋਲਜਰਸ ਹੈ, ਆਪਣਾ ਮੋਡਿਊਲ ਜਿਹੜਾ ਹੈ ਉਹ ਸਿਰਫ ਪੰਜਾਬ 'ਚ ਨਹੀਂ ਰੱਖ ਰਹੇ ਹੈ, ਉਹ ਬਿਹਾਰ ਤੱਕ ਪਹੁੰਚੇ ਹੋਏ ਹੈ। ਕੁਝ ਇੱਦਾਂ ਦੇ ਬੰਦੇ ਜਿਹੜੇ ਮੁੰਬਈ ਬੇਸਡ ਹੈ। ਠੀਕ ਹੈ ਜੀ, ਹਾਂਜੀ।
ਸਰ, ਇਹ ਆਪਸ ਵਿੱਚ ਕਿਵੇਂ ਸੰਪਰਕ ਚ ਹੈ? ਬਿਹਾਰ ਦਾ ਇੱਕ, ਰਾਜਸਥਾਨ ਦਾ ਇੱਕ, ਪੰਜਾਬ ਦਾ ਜੀ, ਇੱਕ ਹਰਿਆਣੇ ਦਾ।
ਇਹ ਸੰਪਰਕ ਇਹਨਾਂ ਦੀ ਕੜੀ ਜਿਹੜਾ ਹੈਂਡਲਰ ਜਿਹੜਾ ਹੁੰਦਾ ਨਾ ਜੀ, ਕਿਤੇ ਵੀ, ਚਾਹੇ ਉਹ ਫੋਰਨ ਬੈਠਾ ਹੈ, ਪਾਕਿਸਤਾਨ ਬੈਠਾ ਹੈ, ਉਹ ਸਭ ਨੂੰ ਟੱਚ ਕਰਦਾ ਹੈ। ਤੁਹਾਨੂੰ ਵੀ ਟੱਚ ਕੀਤਾ, ਤੁਹਾਨੂੰ ਵੀ ਕੀਤਾ, ਤੁਹਾਨੂੰ ਵੀ ਕੀਤਾ। ਆਪਸ 'ਚ ਕਿਵੇਂ ਮਿਲਾਣਾ ਹੈ, ਮਿਲਾਣਾ ਹੈ, ਨਹੀਂ ਮਿਲਾਣਾ ਹੈ, ਤੁਸੀਂ ਸਮਾਨ ਰੱਖਤਾ, ਫਿਰ ਦੂਜੇ ਨੂੰ ਕਹਿਤਾ ਕਿ ਤੂੰ ਜਾ ਕੇ ਸਮਾਨ ਫਲਾਣੀ ਜਗ੍ਹਾ ਤੋਂ ਉਠਾ ਦੇ, ਇਹ ਹੈਂਡਲਰ ਡਿਸਾਈਡ ਕਰਦਾ ਹੈ।
ਸਰ, ਇਹ ਸਲੀਪਰ ਸੈੱਲ ਸੀਗੇ ਜਾਂ ਇਹਨਾਂ ਨੂੰ ਸਾਰੇ ਆਪਰੇਸ਼ਨ ਬਾਰੇ ਅਵੇਅਰਨੈਸ ਸੀਗੀ?
ਆਪਰੇਸ਼ਨ ਬਾਰੇ ਅਵੇਅਰਨੈਸ ਨਹੀਂ ਸੀਗੀ, ਇਹਨਾਂ ਨੂੰ ਟਾਸਕ ਦਿੱਤਾ ਹੋਇਆ। ਹਰ ਕਿਸੇ ਦਾ ਡਿਫਰੈਂਟ ਟਾਸਕ ਹੈ।
ਇਹਨਾਂ ਨੂੰ ਬੈਨੀਫਿਟ ਕੀ ਮਿਲਣਾ ਸੀਗਾ?
ਬੈਨੀਫਿਟ ਪੈਸਾ।
ਪੈਸਾ ਜਾਂ ਡਰੱਗ ਵੀ ਜਾਂ?
ਹਾਂ, ਡਰੱਗਸ ਵੀ ਹੁੰਦੀ ਕਈ ਜਗ੍ਹਾ, ਲੇਕਿਨ ਇਸ ਕੇਸ 'ਚ ਇਹਨਾਂ ਨੂੰ ਪੈਸਾ ਮਿਲਣਾ ਸੀ।
ਸਰ, ਇਹਦੇ
ਸਰ,
ਇੱਕ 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 ਕਰਕੇ, ਹਾਂਜੀ।
ਖਾਲਿਸਤਾਨੀ ਸਰ, ਇਸ ਮੰਥ ਦੇ ਵਿੱਚ ਟੂ ਟੈਰਰ ਮੋਡਿਊਲ ਤੁਸੀਂ ਬਸਟ ਕੀਤੇ ਨੇ
ਪਾਕਿਸਤਾਨ ਬੇਸ ਦਾ ਨਾਮ?
ਜੀ।
ਤੇ ਇੱਕ ਮਲੇਸ਼ੀਆ ਤੋਂ ਆਪਰੇਟ ਕਰ ਰਿਹਾ। ਇਹਨਾਂ ਦੇ ਵਿੱਚ ਆਪਸ ਦੇ ਵਿੱਚ
ਆਪਸ 'ਚ ਲਿੰਕ ਨਹੀਂ ਹੈ ਜੀ ਇਹਨਾਂ 'ਚ।
ਇੱਥੇ
ਸਰ, ਕੋਈ ਖਾਲਿਸਤਾਨੀ
ਇਹ
ਪਾਰਟਿਕੂਲਰ ਕੋਈ ਜਗ੍ਹਾ ਹੈਗੀ ਸੀ ਜੀ ਜਿੱਥੇ ਇਹਨਾਂ ਦੀ ਰਿਹਾਇਸ਼ ਵਗੈਰਾ
ਲਿੰਕ ਹੋਣਗੇ ਜੀ?
ਮੈਂ ਤੁਹਾਨੂੰ ਕੀ ਨਹੀਂ, ਮੈਂ ਨਹੀਂ।
ਕਿ ਜਿਹਦੇ ਛਿਪਾ ਰੱਖੇ ਸੀਗੇ ਸਰ?
ਹਾਂ, ਜਗ੍ਹਾ ਸੀਗੀ ਜੀ ਜਿੱਥੇ ਇਹਨਾਂ ਨੇ ਛੁਪਾ ਕੇ ਰੱਖੇ ਸੀਗੇ ਜੀ।
ਉਹਦੀ ਵੀਡੀਓਜ਼ ਵਗੈਰਾ ਵੀ ਭੇਜੀਆਂ ਸੀ ਇਹਨਾਂ ਨੇ?
ਹਾਂਜੀ, ਜਬ ਉਠਾਉਂਦੇ ਹੋਏ ਦੀ ਵੀਡੀਓ ਸੀਗੀ, ਰੱਖਦੇ ਹੋਏ ਦੀ ਵੀਡੀਓ ਸੀਗੀ ਜੀ।
ਇਹ ਸਰ ਪਾਕਿਸਤਾਨ ਭੇਜੀਆਂ ਸੀ?
ਪਾਕਿਸਤਾਨ ਬੇਸ ਦਾ ਜਿਹੜਾ ਨਾਮ, ਉਹਦਾ ਨਾਮ ਕੀ ਹੈ sir?
ਪਾਕਿਸਤਾਨ ਭੇਜਿਆ ਸੀ।
Jasveer, it is a fake name, but ਜੋ ਇਹਨਾਂ ਦੇ ਫੋਨ ਤੇ ਨੰਬਰ ਤੇ ਸੇਵ ਹੈ ਜੀ, ਉਹ ਜਸਵੀਰ ਚੌਧਰੀ ਕਹਿੰਦੇ ਨੇ।
ਸਰ, ਕੋਈ ਖਾਲਿਸਤਾਨੀ ਲਿੰਕ ਵੀ ਹੈ ਜੀ ਇਹਨਾਂ ਦਾ?
ਹਾਂ, ਪਾਕ ISI, it means Khalistani link ਹੈ ਹੀ ਹੈ।
ਸਰ, ਉਹ ਵਿਦੇਸ਼ੀ ਲਿੰਕ ਕਿਹੜਾ ਹੈਗਾ? ਕਿਹੜੇ ਵਿਦੇਸ਼ ਤੋਂ ਇਹਨਾਂ ਨੂੰ ਪਕੜ ਹੋ ਰਿਹਾ ਸੀ?
ਮੈਂ ਪਾਕਿਸਤਾਨ ਤੋਂ ਹੋ ਰਿਹਾ ਸੀ।
ਇਸ ਤੋਂ ਇਲਾਵਾ ਹੋਰ ਤਾਂ ਨਹੀਂ?
ਨਹੀਂ, ਪਾਕਿਸਤਾਨ ਤੋਂ।
ਸਰ, ਐਨਆਈਏ ਦੀ ਵੀ ਐਂਟਰੀ ਹੈ?
ਐਨਆਈਏ ਨੂੰ ਆਪਾਂ ਇਨਫੋਰਮ ਕਰਾਂਗੇ। Let us finish the investigation, then we'll call NIA.
Sir, ਜਿਹੜੇ ਆਰਮਸ ਨੇ ਜਾਂ ਇਹ ਡਰੋਨ ਦੇ ਥਰੂ ਸਮਗਲ ਹੋਏ ਨੇ ਪਾਕਿਸਤਾਨ ਤੋਂ, ਕਿਸ ਤਰ੍ਹਾਂ ਪਹੁੰਚੇ?
ਨਹੀਂ, ਇਹ ਅੱਗੇ ਤੋਂ ਅੱਗੇ ਹੈ, ਲੇਕਿਨ ਇਹ ਹੈ ਤਾਂ ਇੰਡੋ ਪਾਕ ਬਾਰਡਰ।
ਕਿਹੜੇ ਬਾਰਡਰ ਤੇ ਮਤਲਬ?
ਹਾਂਜੀ।
ਅੰਮ੍ਰਿਤਸਰ ਸਾਈਡ ਕਿੰਨੇ ਫੜੇ ਜਾ ਚੁੱਕੇ ਨੇ? ਕਿੰਨੇ ਫੜੇ ਜਾ ਚੁੱਕੇ ਨੇ ਟੋਟਲ?
ਟੋਟਲ ਪੰਜ ਬੰਦੇ ਹੈ ਜੀ ਜਿਹੜੇ ਫੜੇ ਜਾ ਚੁੱਕੇ ਹੈ, 5 ਵੈਪਨਸ हैं ਜੀ।
ਸਰ, ਇਹ ਬਾਰਡਰ ਏਰੀਆ ਕਿਹੜਾ ਜਿੱਥੋਂ ਹੋਏ ਸੀ?
ਸਰ, ਮੇਨਲੀ ਅੰਮ੍ਰਿਤਸਰ ਵਾਲਾ ਬਾਰਡਰ ਯੂਜ਼ ਕਰ ਰਹੇ ਨੇ?
ਅੰਮ੍ਰਿਤਸਰ ਜਾਂ ਸਰ ਫਿਰੋਜ਼ਪੁਰ, ਕਿਹੜੇ ਪਾਸੇ?
ਨਹੀਂ, it's important, ਉਹ that is some technical detail, ਉਹ ਮੈਂ ਸ਼ੇਅਰ ਨਹੀਂ ਕਰਦਾ।
ਸਰ, ਲੱਗਦਾ ਲੁਧਿਆਣਾ ਇੱਕ ਮਤਲਬ ਵੱਡੀ ਗਿਣਤੀ 'ਚ ਮਾਈਗ੍ਰੈਂਟ ਵੀ ਰਹਿੰਦੇ ਨੇ, ਜਿਸ ਤਰ੍ਹਾਂ ਲੁਧਿਆਣੇ ਨੂੰ ਟਾਰਗੇਟ ਕੀਤਾ ਜਾ ਰਿਹਾ ਜਾਂ ਫਿਰ
ਲੁਧਿਆਣੇ ਨੂੰ ਨਹੀਂ, ਮੈਂ ਫਿਰ ਤੋਂ ਤੁਹਾਨੂੰ ਬਾਰ-ਬਾਰ ਕਹਿ ਰਿਹਾ, it was not only Ludhiana, it was other cities also.
Sir, ਕੋਈ ਦਿੱਲੀ ਨਾਲ ਕਨੈਕਸ਼ਨ ਨਹੀਂ ਹੈਗਾ ਜਿਹੜਾ?
ਨਹੀਂ, ਦਿੱਲੀ ਨਾਲ ਨਹੀਂ ਹੈ, ਹਾਲੇ ਤੱਕ ਨਹੀਂ ਹੈ।
ਸਰ, ਹੁਣ ਤੱਕ ਤਿੰਨ ਹੈਂਡ ਗ੍ਰੇਨੇਡ ਜਿਹੜੇ ਬਰਾਮਦ ਹੋ ਚੁੱਕੇ, ਹੋਰ ਵੀ ਕੋਈ ਇਹਨਾਂ ਦੱਸੇ ਕਿ ਕੁਝ ਹੋਰ ਵੀ ਆਏ ਹੋਏ ਨੇ ਜਾਂ?
ਇਹ ਸੇਮ ਲੋਟ ਹੈ, ਪੁੱਛਗਿੱਛ ਜਾਰੀ ਹੈ। ਸ਼ਾਇਦ ਹੋਰ ਵੀ ਆਉਣ ਵਾਲੇ ਦਿਨਾਂ 'ਚ ਹੋਰ ਵੀ ਇਹਨਾਂ ਦੇ ਮੈਂਬਰਸ ਜਿਹੜੇ ਹੈ ਮੋਡਿਊਲ ਦੇ, ਉਹ ਫੜੇ ਜਾਣਗੇ।
ਸਰ, ਲੁਧਿਆਣਾ ਦੇ ਵਿੱਚ ਤਾਂ ਨਹੀਂ ਰਹੇ ਹੈਗੇ, ਜਿਵੇਂ ਵੀ ਇਹਨਾਂ ਨੇ ਕੋਈ ਰੈਜ਼ੀਡੈਂਸ ਰੱਖਿਆ ਹੋਵੇ ਰੈਂਟ ਤੇ ਜਾਂ ਹੋਰ?
ਨਹੀਂ, ਕੋਈ ਵੀ ਨਹੀਂ ਸੀਗਾ। ਤੁਸੀਂ ਦੇਖੋ, ਇੱਕ ਫਿਰੋਜ਼ਪੁਰ ਦਾ ਹੈ, ਇੱਕ ਬਿਹਾਰ ਦਾ ਹੈ, ਰਾਜਸਥਾਨ ਦਾ ਹੈ ਤੇ ਹਰਿਆਣਾ ਦਾ ਹੈ।
ਸਰ, ਜਿਹੜਾ ਆਪਣੀ ਸਿਸਟਰ
ਸਰ, ਕੋਈ ਇੱਦਾਂ ਦਾ ਵੀ ਕੋਈ ਸੈਲੀਬ੍ਰਿਟੀ ਕੋਈ ਜਾਂ ਪੋਲੀਟੀਕਲ ਆਦਮੀ ਕੋਈ ਟਾਰਗੇਟ ਤੇ ਹੋਵੇ ਕੁਝ ਇੱਦਾਂ ਦਾ ਕੋਈ?
ਮੈਂ ਤੁਹਾਨੂੰ ਫਿਰ ਕਹਤਾ ਨਾ,
ਸਰ, ਸ਼ਮਸ਼ੇਰ ਤੁਸੀਂ ਕਿਹਾ ਕਿ ਇੱਥੇ ਰਹਿ ਰਿਹਾ ਸੀ ਸਿਸਟਰ ਦੇ ਨਾਲ,
ਸਰ, ਇੱਕ ਜਿਹੜਾ ਅਕਤੂਬਰ ਦੇ ਵਿੱਚ ਫੜਿਆ ਸੀ ਹੈਂਡ ਗ੍ਰੇਨੇਡ,
ਆਪਣੇ ਸਿਸਟਰ ਦੇ ਨਾਲ ਪਿਛਲੇ 4-5 ਮਹੀਨਿਆਂ ਤੋਂ ਰਹਿ ਰਿਹਾ ਸੀ।
ਕਿਹੜੇ ਏਰੀਆ ਦੇ ਵਿੱਚ?
ਸਿਸਟਰ ਦਾ ਰੈਜ਼ੀਡੈਂਸ ਕਿੱਥੇ ਸੀਗਾ ਸਰ?
ਇਹ ਸੀਗਾ ਟਿੱਬਾ ਰੋਡ, ਜੋਧੇਵਾਲ ਦੇ ਨੇੜੇ ਤੇੜੇ।
ਸਰ, ਇਹ ਜਿਹੜੇ ਹੈਂਡ ਗ੍ਰਨੇਡ ਆ, ਇਕੱਠੇ ਆਏ ਜਾਂ ਜਿਹੜੇ ਤਿੰਨ ਫੜੇ ਆ ਜਾਂ?
ਇਹ ਅਲੱਗ ਅਲੱਗ ਹੈ ਜੀ, ਅਲੱਗ ਅਲੱਗ ਹੈ।
ਜਿਹੜਾ
They are sophisticated Chinese made hand grenades.
Aktoobar 'ਚ ਫੜਿਆ ਗਿਆ ਸੀ, ਉਹਨਾਂ ਦੇ ਨਾਲ ਵੀ ਲਿੰਕ ਕਰਦਾ ਹੈ ਜਿਹੜਾ ਉਹ ਅਲੱਗ ਨਿਕਲਦਾ
ਨਹੀਂ ਜੀ, ਉਹ ਅਲੱਗ ਮੋਡਿਊਲ ਸੀਗਾ ਜੀ, ਜਿਹਦੇ 'ਚ ਇੱਕ ਹੈਂਡ ਗ੍ਰਨੇਡ ਤੇ 10 ਬੰਦੇ ਫੜੇ ਗਏ ਸੀਗੇ।
ਇਹ ਬਿਸ਼ਨੋਈ ਨਾਲ
ਪਰ ਉਹ ਸੇਮ ਡਾਟ ਕਹਿ ਰਹੇ ਹੋ ਤੁਸੀਂ, ਚਾਈਨਾ ਮੇਡ, ਉਹ ਵੀ ਸੇਮ ਉਹ ਵੀ।
ਹਾਂ, ਮੇਕ ਸੇਮ ਹੈ ਇਹਨਾਂ ਦਾ।
ਸਰ, ਕੋਈ ਬਿਸ਼ਨੋਈ ਗੈਂਗ ਨਾਲ ਤਾਂ ਨਹੀਂ ਇਹਨਾਂ ਦਾ ਕੋਈ?
ਮੈਂ ਤੁਹਾਨੂੰ ਦੱਸਦਾ ਨਾ। ਠੀਕ ਹੈ ਜੀ, ਹਾਂਜੀ।
ਠੀਕ।
ਟੈਰਰ ਮਾਡਲ ਜਿਹੜਾ ਹੈਗਾ ਵਾ, ਇਹ ਤੁਸੀਂ ਕਹਿ ਰਹੇ ਹੋ ਡਿਫਰੈਂਟ ਹੈ, ਕਿੰਗ ਪਿੰਗ ਜਿਹੜਾ ਹੈਗਾ ਵਾ ਉਹ ਸੇਮ ਹੋ ਸਕਦਾ ਵਾ ਦੋਨਾਂ ਦਾ?
ਹਾਂ, ਨਹੀਂ, ਉਹਦਾ ਜਿਹੜਾ ਕਿੰਗ ਪਿਨ ਹੈ, ਉਹ ਮਲੇਸ਼ੀਆ ਬੈਠਾ ਹੈ।
ਮਲੇਸ਼ੀਆ ਵਾਲੇ ਨੂੰ ਆਈਐਸਆਈ ਨੇ ਕੰਟੈਕਟ ਕੀਤਾ?
ਇਹਦਾ ਸਰ ਮਲੇਸ਼ੀਆ ਨਾਲ ਕੋਈ ਲਿੰਕ ਨਹੀਂ?
ਨਹੀਂ, ਦੇਖੋ, ਪਤਾ ਕੀ, it is all, ਇਹ ਜਿਹੜੇ ਮੋਡਿਊਲਸ ਹੁੰਦੇ ਨਾ, ਓਵਰਲੈਪ ਕਰਦੇ ਨੇ।